ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਅਸੀਂ ਇਸ ਵਕਤ ਜਲਾਣਾ ਦੇ ਵਿੱਚ ਮੌਜੂਦ ਹਾਂ। ਜੀਂਦ ਤੋਂ ਜਦੋਂ ਰੋਹਤਕ ਨੂੰ ਜਾਂਦੇ ਆ, ਦਿੱਲੀ ਨੂੰ ਜਿਹੜੇ ਜਾਣ ਵਾਲੇ ਵੀਰ ਜਾਣਦੇ ਨੇ ਕਿ ਰੋਹਤਕ ਤੋਂ ਪਹਿਲਾਂ ਬਿੱਟੂ ਕਿੱਟੂ ਦਾ ਢਾਬਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਬਿੱਟੂ ਕਿੱਟੂ ਦਾ ਢਾਬਾ, ਅਸੀਂ ਇਸ ਵਕਤ ਬਿੱਟੂ ਕਿੱਟੂ ਦੇ ਢਾਬੇ ਤੇ ਮੌਜੂਦ ਹੈ ਔਰ ਸਭ ਤੋਂ ਵੱਡੀ ਖਾਸੀਅਤ ਇਸ ਢਾਬੇ ਦੀ ਹੈ ਕਿ ਇਹ ਵੀਰ ਸਿੱਧੂ ਮੂਸੇਵਾਲੇ ਦੇ ਵੱਡੇ ਫੈਨ ਨੇ ਔਰ ਸਿੱਧੂ ਮੂਸੇਵਾਲੇ ਦੀ ਅਹ, ਇਹ ਪ੍ਰਤਿਮਾ, ਇਹ ਜਿਹੜੀ ਫੋਟੋ ਬੁੱਤ ਲਗਾਇਆ ਹੋਇਆ ਹੈ ਔਰ ਪੂਰਾ ਜਿਹੜਾ ਢਾਬਾ ਹੈ ਇਹ ਸਿੱਧੂ ਮੂਸੇਵਾਲਾ ਦੀਆਂ ਅਹ, ਤਸਵੀਰਾਂ ਦੇ ਨਾਲ ਅਹ, ਭਰਿਆ ਹੋਇਆ ਹੈ। ਉਹ ਵੀ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਸ ਢਾਬੇ ਦੇ ਜਿਹੜੇ ਮਾਲਕ ਨੇ ਸਾਡੇ ਵੀਰ, ਉਹਨਾਂ ਦੇ ਨਾਲ ਆਪਾਂ ਜਾਣ ਪਛਾਣ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੋ?
ਹਾਂ, ਵਧੀਆ।
ਕੀ ਨਾਮ ਹੈ ਬਾਈ ਜੀ?
ਬਿੱਟੂ ਹੈ ਜੀ।
ਬਿੱਟੂ ਜੀ, ਬਿੱਟੂ ਕਿੱਟੂ ਦਾ ਢਾਬਾ।
ਹਾਂਜੀ। ਹਾਂਜੀ।
ਸੋ ਬਿੱਟੂ ਜੀ, ਅਹ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਤੁਸੀਂ ਬਹੁਤ ਵੱਡੇ ਫੈਨ ਲੱਗਦੇ ਹੋ ਨਾ, ਪੂਰੇ ਫੈਨ ਹੋ?
ਹਾਂ ਜੀ, ਬਿਲਕੁਲ ਜੀ, ਬਿਲਕੁਲ। ਹਾਂ, ਪੂਰੇ ਫੈਨ ਆ ਜੀ।
ਅੱਛਾ, ਇਹ ਤਸਵੀਰਾਂ ਅ, ਗਵਾਹ ਨੇ ਇਸ ਗੱਲ ਦੀਆਂ।
ਹਾਂ ਜੀ।
ਇਹ ਅਹ, ਕਦੋਂ ਤੋਂ ਇਹ ਲਵਾਈਆਂ ਹੈ? ਮਤਲਬ ਪੰਜ ਸਾਲ ਹੋ ਗਏ ਢਾਬਾ ਚੱਲਦੇ ਨੂੰ ਪੰਜ ਸਾਲ ਹੋ ਗਏ?
ਇਹ ਪੰਜ ਸਾਲ ਹੋ ਗਏ ਜੀ ਢਾਬੇ ਨੂੰ। ਹਾਂਜੀ। ਹਾਂ, ਪੰਜ ਸਾਲ ਹੋ ਗਏ ਜੀ।
ਅੱਛਾ, ਮਤਲਬ ਤੁਸੀਂ ਕਦੇ ਜ਼ਿੰਦਗੀ 'ਚ ਤਾਂ ਸਿੱਧੂ ਮੂਸੇਵਾਲਾ ਨੂੰ ਮਿਲੇ ਹੋ?
ਹਾਂਜੀ। ਫੈਨ ਬਾਈ ਦੀ। ਨਾ, ਮਿਲੇ ਨਹੀਂ ਵੀਰੇ, ਇਹ ਦਿਲ 'ਚ ਰਹਿ ਗਈ ਗੱਲ।
ਮਿਲੇ ਨਹੀਂ, ਦਿਲ 'ਚ ਰਹਿ ਗਈ, ਮਤਲਬ ਫੈਨ ਹੋ।
ਹਾਂ, ਪੱਕੇ ਫੈਨ ਆ ਜੀ।
ਮਤਲਬ ਇਹ ਚੀਜ਼ ਤਾਂ ਮੈਂ ਕਹਿ ਸਕਦਾ ਹਾਂ, ਮਤਲਬ ਕਿ ਸਿੱਧੂ ਮੂਸੇਵਾਲਾ ਦੇ ਬਹੁਤ ਕੱਟੜ ਫੈਨ ਹੋ, ਕਿਉਂਕਿ ਉਧਰ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ ਦੀਆਂ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ। ਅਹ ਬਾਈ ਜੀ, ਅਹ ਇਹ ਜਿਹੜਾ ਜਦੋਂ ਢਾਬਾ ਪਲਾਨ ਕੀਤਾ, ਹੁਣ ਤੋਂ ਤੁਹਾਡੇ ਕੋਲ ਲੋਕ ਆਉਂਦੇ ਆ, ਪੰਜਾਬ ਤੋਂ ਬਹੁਤ ਆਉਂਦੇ ਆ, ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲਾ ਦੇ ਫੈਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਹਨਾ?
ਹਾਂਜੀ ਹਾਂਜੀ। ਹਾਂ, ਸਾਰੇ, ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਆ ਕੇ ਤੁਹਾਨੂੰ ਅਹ, ਸਿੱਧੂ ਮੂਸੇਵਾਲਾ ਕਰਕੇ
ਹਾਂ, ਪਹਿਲੇ ਫੋਟੋ ਖਿਚਾਉਂਦੇ ਜੀ ਜਿਹੜਾ, ਹਾਂ, ਜਿਹੜੇ ਬਾਈ ਪੰਜਾਬ ਤੋਂ ਆਉਂਦੇ ਨਾ ਕਸਟਮਰ ਆਪਣੇ, ਉਹ ਪਹਿਲੇ ਫੋਟੋ ਖਿਚਾਉਂਦੇ ਨੇ, ਬਾਅਦ ਚ ਖਾਣਾ ਪੀਣਾ ਖਾਂਦੇ ਨੇ।
ਪਹਿਲਾਂ ਫੋਟੋ ਖਿਚਾਉਂਦੇ। ਹਾਂ, ਤੁਹਾਨੂੰ ਮਤਲਬ ਇਸ ਢਾਬੇ ਨੂੰ ਪਹਿਚਾਣ ਹੈ ਜਿਹੜੀ ਸਿੱਧੂ ਮੂਸੇਵਾਲਾ ਕਰਕੇ ਬਹੁਤ ਵੱਡੀ ਪਹਿਚਾਣ ਮਿਲੀ ਹੈ, ਹਨਾ?
ਹਾਂ ਹਾਂ, ਪਹਿਚਾਣ ਹੈ। ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਹਾਂਜੀ।
ਸੋ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਾਂ ਬਾਈ ਜੀ, ਬਾਈ ਦੀ, ਹਾਂ ਹਾਂ, ਇਹ ਬਿਲਕੁਲ ਕਰਦੇ ਆ ਜੀ।
ਤੁਸੀਂ ਮਿਸ ਕਰਦੇ ਹੋ ਕਿ ਮੈਂ ਕਦੇ ਮਿਲ ਨਹੀਂ ਸਕਿਆ ਉਹਨਾਂ ਨੂੰ?
ਇੱਕ ਬਾਈ ਜੀ ਆਪਾਂ ਗਾਣੇ ਪਹਿਲੇ ਵੀ ਸੁਣਦੇ ਸੀ, ਠੀਕ ਹੈ, ਜਦੋਂ ਬਾਈ ਦੀ ਸੱਚ- ਹਾਂ
ਅੱਛਾ, ਸਿੱਧੂ ਮੂਸੇਵਾਲਾ ਦੇ ਗਾਣਾ ਉਹਨਾਂ ਦੀ ਡੈਥ ਤੋਂ ਪਹਿਲਾਂ ਵੀ ਸੁਣਦੇ ਸੀਗੇ?
ਹਾਂ, ਸੁਣਦੇ ਸੀ ਜੀ।
ਅੱਛਾ,
ਜਦੋਂ ਬਾਈ ਦੀ ਸੱਚਾਈ ਪਤਾ ਲੱਗੀ, ਬਾਈ ਜ਼ੀਰੋ ਤੋਂ ਉੱਠਿਆ ਹੈ, ਇੱਕ ਇੰਨੀ ਸੱਚਾਈ ਬੰਦੇ 'ਚ, ਮਤਲਬ ਸਾਰਾ ਕੁਝ ਦੱਸ ਗਿਆ ਦੁਨੀਆ ਨੂੰ, ਹਨਾ, ਤਾਂ ਉਸ ਚੀਜ਼ ਦੇ ਫੈਨ ਆ ਬਾਈ ਦੇ ਆਪਾਂ।
ਹਾਂ, ਬਿਲਕੁਲ। ਤੁਸੀਂ ਬੇਸਿਕਲੀ ਤੁਸੀਂ ਕਿੱਥੋਂ ਨੂੰ ਬਿਲੋਂਗ ਕਰਦੇ ਹੋ?
ਮੈਂ ਹਰਿਆਣਾ ਤੋਂ ਜੀ, ਇੱਥੋਂ।
ਹਰਿਆਣਾ ਤੋਂ, ਅਹ, ਜੁਲਾਣਾ ਨੂੰ ਬਿਲੋਂਗ ਕਰਦੇ?
ਹਾਂ, ਜੁਲਾਣਾ ਤੋਂ ਹਾਂ ਜੀ, ਡਿਸਟ੍ਰਿਕਟ ਜੀਂਦ ਹੈ ਜੀ।
ਜੁਲਾਣਾ। ਪੰਜਾਬੀ Song proper ਸਮਝਦੇ ਹੋ?
ਹਾਂ, ਬਿਲ- ਬਿਲਕੁਲ ਜੀ। ਹਾਂ, ਸਮਝਦੇ ਹਾਂ।
ਬਿਲਕੁਲ ਸਮਝਦੇ ਹੋ? ਕਿਉਂਕਿ ਉਹਨਾਂ ਦੀ ਪੰਜਾਬੀ ਜਿਹੜੀ ਠੇਠ ਹੁੰਦੀ ਹੈ ਨਾ, ਦੇਸੀ ਪੰਜਾਬੀ, ਤੇ ਉਹ ਵਾਈਬ ਹੈ ਜਿਹੜੀ।
ਹਾਂ ਹਾਂ, ਠੇਠ ਹੁੰਦੀ, ਹਾਂ। ਨਹੀਂ, ਆਪਣਾ ਜਿਵੇਂ ਪੰਜਾਬ ਨਾਲ ਤੋਂ ਜੀ ਆਪਾਂ ਪੱਚੀ ਤੀਹ ਸਾਲ ਹੋ ਗਏ ਜੁੜੇ ਨੂੰ। ਇੱਥੇ ਆਪਣਾ ਪਹਿਲੇ ਟਰੱਕਾਂ ਦਾ ਢਾਬਾ ਸੀ।
ਹੂੰ ਵੈਸੇ ਹਰਿਆਣਾ ਤੇ ਪੰਜਾਬ ਦਾ ਕੋਈ ਵੱਖਨ ਵੱਖ ਨਹੀਂ ਕਰ ਸਕਦਾ, ਕਿਉਂਕਿ ਪੰ- ਜਿਹੜਾ ਹਰਿਆਣਾ ਹੈ, ਪੰਜਾਬ ਚੋਂ ਹੀ ਨਿਕਲਿਆ ਨਾ, ਅਸੀਂ ਸਾਰੇ ਜਾਣਦੇ ਆ।
ਨਾ ਨਾ ਨਾ। ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਬਿਲਕੁਲ ਜੀ।
ਸਾਡੀਆਂ ਸਿਆਸੀ ਜਿਹੜੀਆਂ ਅਹ, ਉਹਨਾਂ ਅਹ, ਮਤਲਬ ਸਿਆਸਤ ਨੇ ਵੱਖ ਜ਼ਰੂਰ।
ਹਾਂ, ਇਹ ਤਾਂ ਜੀ ਹੁਣ ਰਾਜਨੀਤੀ ਜਿਹੜੀ ਚੱਲ ਗਈ, ਇਹਨਾਂ ਨੇ ਥੋੜਾ ਜਿਹਾ ਫਰਕ ਪਾ ਦਿਆ, ਨਹੀਂ ਫਿਰ ਵੀ ਜਿਹੜਾ ਬੰਦਾ ਮਿਲਦਾ, ਹਾਂ ਹਾਂ, ਭਾਈ ਭਾਈ ਨੇ, ਹਾਂ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ। ਹਾਂ, ਪਰ ਹਰਿਆਣਾ ਤੇ ਪੰਜਾਬ ਦੋਨੇ ਭਰਾ ਨੇ, ਹਨਾ? ਤੇ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਕਿ ਜਦੋਂ ਅਸੀਂ ਆ ਕੇ ਦੇਖਿਆ ਕਿ ਸਿ- ਸੁਣਿਆ ਤੁਸੀਂ ਬਰੋਟਾ
ਹਾਂ, ਸੁਣਿਆ ਜੀ, ਬਿਲਕੁਲ, ਵੀਡੀਓ ਪਾ ਰੱਖਿਆ ਜੀ। ਆਪਣਾ ਬਿੱਟੂ ਕਿੱਟੂ ਢਾਬਾ ਹੈ, ਪੇਜ ਹੈ ਜੀ ਫੇਸਬੁੱਕ ਤੇ।
ਫੇਸਬੁੱਕ ਤੇ ਦਰਸ਼ਕੋ ਬਿੱਟੂ ਕਿੱਟੂ ਢਾਬੇ ਦਾ ਪੇਜ ਹੈ ਔਰ ਉਹ ਵੀ ਤੁਸੀਂ ਫੋਲੋ ਕਰਨਾ ਹੈ।
ਹਾਂ ਹਾਂਜੀ, ਉੱਥੇ ਸਾਰੀ ਵੀਡੀਓ ਮੂਸੇ ਵਾਲੇ ਦੀ ਪਾ ਰੱਖੀ, ਚਾਲੀ ਹਜ਼ਾਰ ਫੋਲੋਅਰ ਨੇ ਆਪਣੇ ਉੱਥੇ।
ਚਾਲੀ ਹਜ਼ਾਰ ਫੋਲੋਅਰ ਹੈ ਤੇ ਉਸ ਪੇਜ ਤੇ ਵੀ ਸਿੱਧੂ ਮੂਸੇਵਾਲੇ ਦੀਆਂ ਵੀਡੀਓਜ਼ ਪਾਈਆਂ ਹੋਈਆਂ।
ਹਾਂਜੀ,
ਕੱਲਾ ਇਹ ਨਹੀਂ ਵੀ ਢਾਬੇ ਤੇ ਫੋਟੋ ਲਾਈਆਂ, ਬਾਈ ਕਹਿੰਦਾ ਕਿ ਅਸੀਂ ਆਪਣੇ ਪੇਜ ਤੇ ਵੀ ਸਿੱਧੂ ਮੂਸੇਵਾਲਾ ਦੀਆਂ ਹੀ ਫੋਟੋ ਲਾਈਆਂ।
ਹਾਂ ਹਾਂ, ਪੇਜ ਹੈ ਜੀ, ਵੀਡੀਓ ਬਣਾਈ ਹੋਈ ਸਾਰੇ ਵੀ।
ਕੀ ਕਾਰਨ ਹੈ? ਕਿਉਂਕਿ ਪੰਜਾਬ ਦੇ ਮੁੰਡੇ ਤਾਂ ਸਮਝ ਸਕਦੇ ਆ ਕਿ ਪੰਜਾਬ ਦੇ ਮੁੰਡੇ ਲਾਈਕ ਕਰਦੇ ਆ, ਤੁਸੀਂ ਅਹ, ਸਿੱਧੂ ਮੂਸੇਵਾਲਾ ਨੂੰ ਲਾਈਕ ਕਰਦੇ, ਕੀ ਕਾਰਨ ਦੇਖਿਆ, ਮਤਲਬ ਕੀ ਤੁਹਾਨੂੰ ਵਧੀਆ ਲੱਗਦਾ ਉਹਦੇ?
ਹਾਂ, ਬਿਲਕੁਲ। ਕਾਰਨ ਹੈ ਬਾਈ ਨੇ ਜਿਹੜਾ ਮਤਲਬ ਕਿ ਤਰੱਕੀ ਕਰੀ ਹੈ ਨਾ ਜੋ ਆਪਣੇ ਦਮ ਤੇ, ਉਸ ਚੀਜ਼ ਦੇ ਫੈਨ।
ਹਾਂ, ਮਿਹਨਤ ਕੀਤੀ। ਹਾਂ
ਹਾਂ, ਮਿਹਨਤ ਕੀਤੀ। ਇੱਕ Song ਹੈ ਜਿਹੜੇ ਹਰਿਆਣਾ 'ਚ ਸਾਡੇ ਏਡੇ ਏਡੇ ਬੱਚੇ ਵੀ ਸੁਣਦੇ ਨੇ।
ਹਾਂ, ਬੱਚਾ ਬੱਚਾ ਕਰਦਾ ਹੈ ਮਾਣ ਜੱਟ ਤੇ, ਤੇ ਉਹ ਕਹਿੰਦਾ ਹੁੰਦਾ ਕਿ ਕਿ ਅਹ, ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੂਸੇ ਪਿੰਡ ਆਉਣ ਲਾਤੇ ਨਹੀਂ।
ਬੱਚਾ ਹਾਂ, ਜੱਟ ਤੇ, ਹਾਂਜੀ, ਬਿਲਕੁਲ। ਹਾਂ, ਮੂਸੇ ਪਿੰਡ, ਹਾਂ।
ਵਾਹ ਜੀ ਵਾਹ। ਸੋ ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਨੂੰ ਮਿਲ ਕੇ, ਕਿਉਂਕਿ ਅਹ, ਇਹ ਜ਼ਰੂਰ ਹੁੰਦਾ ਪਿਆਰ ਹੈ, ਕਿਉਂਕਿ ਸਿੱਧੂ ਮੂਸੇਵਾਲਾ ਦਾ ਪਿਆਰ ਵਾਕਈ ਪਤਾ ਲੱਗਦਾ ਕਿ ਤੁਸੀਂ ਪਿਆਰ ਕਰਦੇ ਹੋ ਉਹਨੂੰ।
ਨਾ, ਪਿਆਰ ਕਰਦੇ ਹਾਂ ਜੀ, ਪੂਰਾ ਕਰਦੇ ਹਾਂ ਬਾਈ ਨੂੰ ਜਮਾ।
ਉਹਨਾਂ ਦੀ ਤਸਵੀਰ ਅਹ, ਕੱਲੀ ਇੱਕ ਨਹੀਂ, ਬਾਹਰ ਵੀ ਮੈਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਸਿੱਧੂ ਮੂਸੇਵਾਲਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਫਾਦਰ ਸਾਹਿਬ ਬਲਕੌਰ ਸਿੰਘ ਜੀ, ਉਹਨਾਂ ਦੀਆਂ ਤਸਵੀਰਾਂ।
ਹਾਂ, ਬਾਹਰ ਵੀ। ਹਾਂ, ਇੱਕ ਰਿਕੁਐਸਟ ਕਰਦੇ ਹਾਂ ਬਾਪੂ ਨੂੰ ਜੀ, ਮਾਤਾ ਨੂੰ, ਇੱਕ ਵਾਰੀ ਸਾਡੇ ਢਾਬੇ ਤੇ ਜ਼ਰੂਰ ਪਧਾਰੇ, ਜੇ ਗੱਲ ਸੁਣਦੇ।
ਸੋ ਇਹ ਵੀਡੀਓ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਲਕੌਰ ਸਿੰਘ ਜੀ, ਮਾਤਾ ਚਰਨਜੀਤ ਕੌਰ ਜੀ, ਉਹਨਾਂ ਤੱਕ ਜ਼ਰੂਰ ਪਹੁੰਚਾਓ ਕਿ ਅਹ, ਜਲੌਨ ਦੇ ਸਾਡੇ ਵੀਰ ਕਿੱਟੂ ਜੀ, ਬਿੱਟੂ ਜੀ, ਇਹ ਬਹੁਤ ਪਿਆਰ ਕਰਦੇ ਨੇ ਸਿੱਧੂ ਨੂੰ, ਤੇ ਉਹਨਾਂ ਵੱਲੋਂ ਇਹ ਸਪੈਸ਼ਲ ਰਿਕੁਐਸਟ ਹੈ ਕਿ ਸਾਡੇ ਢਾਬੇ ਤੇ ਇੱਕ ਵਾਰ ਜ਼ਰੂਰ ਆਓ।
ਹਾਂ, ਰਿਕੁਐਸਟ।
ਸੋ ਜ਼ਰੂਰ ਮ- ਅਹ ਅਸੀਂ ਵੀ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਅਹ ਸਾਡੇ ਬਾਪੂ ਜੀ ਬਲਕੌਰ ਸਿੰਘ ਜੀ ਨੂੰ ਕਿ ਜ਼ਰੂਰ ਇਸ ਢਾਬੇ ਤੇ ਆਓ, ਪਤਾ ਲੱਗਦਾ ਹੈ ਕਿ ਉਸ ਜੱਟ ਨੇ ਕੀ ਜ਼ਿੰਦਗੀ ਦੇ ਵਿੱਚ ਕਮਾਇਆ ਹੈ। ਇਹ ਉਹਨਾਂ ਦੀ ਕਮਾਈ ਹੈ ਹਨਾ, ਜ਼ਿੰਦਗੀ ਦੀ ਕਮਾਈ ਉਹਨਾਂ ਦੀ।
ਬਿਲਕੁਲ।
ਸੋ ਬਹੁਤ ਵਧੀਆ।
ਨਹੀਂ, ਇਹ ਬੰਦਾ ਤਾਂ ਜੀ ਮਤਲਬ ਕਿ ਸ੍ਰਿਸ਼ਟੀ ਖਤਮ ਹੋ ਜਾਏਗੀ, ਇਹ ਬੰਦਾ ਨਹੀਂ ਮੁੱਕਦਾ ਕਦੇ ਵੀ।
ਨਹੀਂ ਮੁੱਕਦਾ।
ਹਾਂ, ਇਹ ਸੱਚੀ ਗੱਲ ਹੈ।
ਰਿਕਾਰਡ ਹੀ ਤੋੜਤੇ ਉਹਨਾਂ ਦੇ ਨਵੇਂ ਗਾਣੇ ਨੇ ਹਨਾ।
ਹਾਂ, ਰਿਕਾਰਡ ਤੋੜ, ਹਾਂ ਬਿਲਕੁਲ ਜੀ, ਬਿਲਕੁਲ।
ਉਹਨਾਂ ਦੇ ਜਿਹੜੇ ਫੈਨਸ ਹੈ, ਉਹਨਾਂ ਲਈ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਬਾਈ ਜੀ, ਬਾਈ ਨੂੰ ਵੱਧ ਤੋਂ ਵੱਧ ਹੋਰ ਪਿਆਰ ਕਰੋ ਸਿੱਧੂ ਮੂਸੇਵਾਲੇ ਜੱਟ ਨੂੰ।
ਹੂੰ ਇੱਕ ਸਿੱਧੂ ਮੂਸੇਵਾਲਾ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇੱਕ ਟਾਰਗੇਟ ਰੱਖਿਆ ਕਿ ਨਵਾਂ ਜਿਹੜਾ ਗਾਣਾ ਆਇਆ ਉਹਦੇ ਜੇਕਰ ਵੀਹ ਲੱਖ ਕਮੈਂਟ ਹੁੰਦੇ ਆ ਤਾਂ ਅਸੀਂ ਅਹ, ਅਗਲਾ ਗਾਣਾ ਉਹਦੇ ਹੀ ਲਾਂਚ ਕਰ ਦਿਆਂਗੇ।
ਹਾਂਜੀ ਜੀ।
ਸੋ ਤੁਸੀਂ ਵੀ ਆਪਣੇ ਵੱਲੋਂ ਫਿਰ ਬੇਨਤੀ ਕਰੋ।
ਹਾਂ ਬਿਲਕੁਲ, ਰਿਕੁਐਸਟ ਹੈ ਵੀਰੇ, ਕਰੋ ਕਮੈਂਟ ਬਾਈ ਦੇ ਗਾਣੇ ਨੂੰ ਬਿਲਕੁਲ।
ਹਾਂ, ਵੱਧ ਤੋਂ ਵੱਧ ਕਮੈਂਟ ਕਰੋ ਜੀ।
ਹਾਂਜੀ
ਸੋ ਸਿੱਧੂ ਮੂਸੇਵਾਲਾ ਨੂੰ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਦੇ ਫੈਨਸ ਹੈ, ਅਹ, ਉਹਨਾਂ ਲਈ ਇਹ ਵੀ ਇੱਕ ਖਾਸ ਵੀਡੀਓ ਹੈ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ, ਉਹਨਾਂ ਦੇ ਅਹ, ਪਿਤਾ ਜੀ ਬਲਕੌਰ ਸਿੰਘ ਜੀ ਤੱਕ ਪਹੁੰਚਾਓ, ਕਿਉਂਕਿ ਕਿੱਟੂ ਜੀ ਬਹੁਤ ਪਿਆਰ ਕਰਦੇ ਨੇ ਸਿੱਧੂ ਨੂੰ।
ਹਾਂ
ਅਸੀਂ ਸਾਰੇ ਬਹੁਤ ਪਿਆਰ ਕਰਦੇ ਆ, ਬਲਕਿ ਸਾਰੇ ਪੰਜਾਬੀ ਸਾਰੇ, ਕਿਉਂਕਿ ਸਿੱਧੂ ਮੂਸੇਵਾਲਾ ਕਿਸੇ ਇੱਕ ਜਗ੍ਹਾ ਦਾ, ਇੱਕ ਸਟੇਟ ਦਾ ਮੁਹਤਾਜ ਨਹੀਂ ਰਹਿ ਗਿਆ, ਉਹ ਪੂਰੇ ਵਿਸ਼ਵ ਦਾ ਹੈ। ਸਿੱਧੂ ਮੂਸੇਵਾਲਾ ਅੱਜ ਪੂਰੇ ਵਿਸ਼ਵ ਦਾ ਹੈ, ਪੰਜਾਬ, ਹਰਿਆਣਾ, ਇੰਡੀਆ, ਸਾਰੇ ਵਿਸ਼ਵ ਦਾ ਹੈ। ਸੋ ਬਹੁਤ ਬਹੁਤ ਧੰਨਵਾਦ ਕਿੱਟੂ ਜੀ, ਬਹੁਤ ਵਧੀਆ ਲੱਗਿਆ। ਚਲੋ,
ਹਾਂ ਹਾਂ।
ਤੂੰ ਨਹੀਂ ਬੋਲਦਾ ਮੈਂ ਨਾਲ ਹੀ ਹੈ।
ਨਹੀਂ ਨਹੀਂ, ਇੱਕ ਮਿੰਟ, ਚਲੋ।
ਮੇਰੇ ਨਹੀਂ ਉਹਦੇ ਨਹੀਂ ਬੋਲਿਆ ਜਾਊ।
ਸੋ ਸਾਡੇ ਨਾਲ ਅਹ, ਫੌਜੀ ਸਾਹਿਬ ਅਹ, ਸੱਗੜ ਸਿੰਘ ਜੀ ਧਾਲੀਵਾਲ ਪਿੰਡ ਬੁਰਜ ਹਮੀਰਾ ਤੋਂ ਮੌਜੂਦ ਨੇ, ਔਰ ਇਹ ਬਾਈ ਜੀ ਹਮੇਸ਼ਾ ਇੱਥੇ ਅਹ, ਆਉਂਦੇ ਆ ਜਦੋਂ ਵੀ, ਕਿਉਂਕਿ ਇਹਨਾਂ ਦੀ ਕੈਬ ਡਰਾਈਵਰ, ਖੁਦ ਕੈਬ ਓਨਰ ਵੀ ਨੇ, ਕੈਬ ਡਰਾਈਵਰ ਵੀ ਨੇ, ਕੰਪਨੀ ਓਨ ਕਰਦੇ ਆ ਔਰ ਹਮੇਸ਼ਾ ਇੱਥੇ ਬਿੱਟੂ ਕਿੱਟੂ ਦੇ ਢਾਬੇ ਤੇ ਆਉਂਦੇ ਆ। ਸੋ ਇਹਨਾਂ ਨੂੰ ਵੀ ਵੀਰ ਨੂੰ ਸਪੋਰਟ ਕਰਨਾ ਹੈ। ਤੇ ਅਹ, ਬਾਈ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਲੈ ਕੇ ਆਏ ਆ ਨਾ ਇਹਨਾਂ ਕੋਲ। ਫੌਜੀ ਸਾਹਿਬ, ਬਹੁਤ ਵਧੀਆ ਲੱਗਿਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ। ਕੈਮਰਾਮੈਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।